ਟਲ ਗੁਰ ਸੇਵੀਐ ਅਹਨਿਸ ਸਹਿ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸ਼ੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹ। ਧਨਾਸਰੀ ਮਹੱਲਾ ਪੰਜਵਾਂ। ਆਉਖੀ ਘੜੀ ਨ ਦੇਖਣ ਦੇਈ, ਅਪਨਾ ਬਿਰਦ ਸਮਾਲੇ। ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਆਉਖੀ ਘੜੀ ਨ ਦੇਖਣ ਦੇਈ, ਅਪਨਾ ਬਿਰਦ ਸਮਾਲੇ। ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ। ਧੰਨ ਹਮਾਰਾ ਮੀਤ ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਧਨਾਸਰੀ ਰਾਗ ਪੰਜਵੇਂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਹਨ, ਆਉਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸਮਾਲੇ। ਹਾਥ ਦੇ ਰਾਖੈ ਆਪਣੀ ਕੋ, ਸਾਸ ਸਾਸ ਪ੍ਰਤਪਾਲੇ।
ਗੁਰੂ ਸਵਾਰਿਓ, ਜੇ ਗੁਰੂ ਦੇ ਹੋ ਜਾਈਏ ਤੇ ਪਿਆਰਿਓ ਗੁਰੂ ਸਾਡਾ ਹੋ ਜਾਂਦਾ ਹੈ। ਜੇ ਗੁਰੂ ਦਰ ਤੇ ਸੱਚੇ ਮਨ ਨਾਲ ਨਤਮਸਤਕ ਹੋਈਏ, ਗੁਰੂ ਹਰ ਵੇਲੇ ਸਾਡੇ ਅੰਗ ਸੰਗ ਰਹਿੰਦਾ ਹੈ ਤੇ ਆਪਣੇ ਸੇਵਕਾਂ ਨੂੰ ਔਖਾ ਸਮਾਂ ਨਹੀਂ ਜੇ ਕਦੇ ਵੇਖਣ ਦਿੰਦਾ। ਆਪਣੇ ਬਿਰਦ ਬਾਣੇ ਦੀ ਆਪ ਪੈਜ ਰੱਖਦਾ ਹੈ ਸਦਾ ਹੀ। ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਤੇ ਪਿਆਰਿਓ, ਹਰ ਜਗ੍ਹਾ ਦੇ ਉੱਤੇ ਉਹ ਹੱਥ ਦੇ ਕੇ ਰੱਖਿਆ ਕਰਦਾ ਜੇ ਤੇ ਹਰ ਸਾਹ ਨਾਲ ਪ੍ਰਤਪਾਲਣਾ ਕਰਦਾ। ਕਈ ਵਾਰੀ ਅਸੀਂ ਰਸਤੇ ਦੇ ਵਿੱਚ ਜਾਂਦੇ ਹੋਈਏ, ਅਣਜਾਣ ਰਸਤਾ ਹੋਵੇ, ਨਗਰ ਹੋਵੇ, ਵਿੱਚ ਮੋੜ ਹੋਵੇ, ਪਿਆਰਿਓ ਜਦੋਂ ਮੋੜ ਤੋਂ ਮੁੜੀਦਾ ਨਾ ਗੱਡੀ ਲੈ ਕੇ, ਤੇ ਅਗਲੇ ਬੰਨਿਓ ਵੀ ਗੱਡੀ ਆਉਂਦੀ ਹੁੰਦੀ ਹੈ ਤੇ ਮੋੜ ਐਸਾ ਹੁੰਦਾ ਕਿ ਜੇ ਦੋਵੇਂ ਗੱਡੀਆਂ ਆਹਮੋ ਸਾਹਮਣੀਆਂ ਹੋ ਜਾਣ ਤੇ ਟੱਕਰ ਵੀ ਹੋ ਸਕਦੀ, ਪਰ ਹੋਇਆ ਕਦੇ ਨਹੀਂ ਐਸਾ। ਕੁਝ ਸਕਿੰਟਾਂ ਦਾ ਉੱਥੇ ਫਰਕ ਜ਼ਰੂਰ ਪੈਂਦਾ ਹੈ। ਇਹ ਤੁਸੀਂ ਗੱਡੀਆਂ ਚਲਾਉਣ ਵਾਲੇ ਸੱਜਣਾਂ ਨੇ ਵੇਖਿਆ ਹੋਵੇਗਾ, ਕਦੀ ਐਸਾ ਸਮਾਂ ਨਹੀਂ ਆਉਂਦਾ, ਕਿਉਂਕਿ ਹੱਥ ਦੇ ਕੇ ਪਰਮੇਸ਼ਰ ਹਰ ਸਾਹ ਨਾਲ ਪ੍ਰਤਪਾਲਣਾ ਕਰਦਾ ਹੈ, ਉਤਨਾ ਸਮਾਂ ਬਖਸ਼ਿਸ਼ ਕਰ ਦਿੰਦਾ, ਉਤਨਾ ਕੁ ਢੁਕਾ, ਉਤਨਾ ਕੁ ਰੁਕਾ ਉਹ ਇੱਕ ਜਣੇ ਦਾ ਪਹਿਲਾਂ ਬਣਾ ਦਿੰਦਾ ਹੈ। ਐਸਾ ਸਮਾਂ ਆਪਣੇ ਸੇਵਕਾਂ ਤੇ ਨਹੀਂ ਆਉਣ ਦਿੰਦਾ ਪਿਆਰਿਓ। ਇਸੇ ਕਰਕੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਜਦੋਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸਤਿਗੁਰੂ ਦੇ ਹੈਰਾਨੀਜਨਕ ਕੌਤਕ ਤੱਕਦੇ ਨੇ, ਜਿਸ ਵੇਲੇ ਦਸਵਾਂ ਨੌ ਦੁਆਰੇ ਪ੍ਰਗਟ ਕੀਏ ਪਿਆਰਿਓ, ਦਸਵਾਂ ਗੁਪਤ ਰਖਾਇਆ। ਸਾਡੇ ਸਰੀਰ ਦੇ ਨੌ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਨੇ। ਨਾਸਕਾ ਹਨ, ਕੰਨ ਹਨ, ਮੂੰਹ ਆ, ਅੱਖਾਂ ਹੈ, ਗੁਪਤ ਅੰਗ ਨੇ। ਇਹ ਨੌ ਦਰਵਾਜ਼ੇ ਜਿਹੜੇ ਨੇ ਸਾਡੇ ਖੁੱਲ੍ਹੇ ਨੇ। ਇੱਕ ਦਰਵਾਜ਼ਾ ਮਾਲਕ ਨੇ ਪਿਆਰਿਓ ਸਾਡਾ ਬੰਦ ਰੱਖਿਆ ਹੋਇਆ ਹੈ। ਉਹ ਦਰਵਾਜ਼ਾ ਕਿਹੜਾ ਹੈ? ਉਹ ਦਰਵਾਜ਼ਾ ਹੈ ਦਸਵਾਂ ਦਵਾਰ। ਦਸਵਾਂ ਦਵਾਰਾ ਕਿੱਥੇ ਹੈ ਪਿਆਰਿਓ? ਦਸਵਾਂ ਦਵਾਰਾ ਸਾਡੇ ਮਸਤਕ ਦੇ ਵਿੱਚ ਹੈ ਤੇ ਮਸਤਕ ਦੇ ਵਿੱਚ ਤਿੰਨ ਨਾੜੀਆਂ ਨੇ, ਇੜਾ, ਪਿੰਗਲਾ ਤੇ ਸੁਖਮਣਾ। ਇਹਨਾਂ ਤਿੰਨਾਂ ਦੇ ਸੰਗਮ ਦੇ ਵਿੱਚ ਪਿਆਰਿਓ ਦਸਵਾਂ ਦਵਾਰ ਹੈ, ਔਰ ਜਿਸ ਉੱਤੇ ਸੋਝੀ ਪਰਮੇਸ਼ਰ ਕਰ ਦੇਵੇ ਪਿਆਰਿਓ, ਉਹਦਾ ਦਸਵਾਂ ਵੀ ਖੁੱਲ੍ਹ ਜਾਂਦਾ।
ਹਾਰੀ ਸਾਰੀ ਦਾ ਨਹੀਂ ਕਰਦਾ। ਲੱਖਾਂ ਦੇ ਵਿੱਚੋਂ ਕਿਸੇ ਤੇ ਕਿਰਪਾ ਹੁੰਦੀ ਜੇ, ਤੇ ਕਿਰਪਾ ਲੈਣੀ ਕਿਵੇਂ ਪੈਂਦੀ ਹੈ? ਸਤਿਗੁਰ ਅੱਗੇ ਢਹਿ ਪਓ, ਸਭ ਕੇ ਜਾਣੀ ਜਾਣ। ਗੁਰੂ ਪਿਆਰਿਓ, ਗੁਰੂ ਅੱਗੇ ਆਪਾ ਭਾਵ ਨਿਛਾਵਰ ਕਰਨਾ, ਗੁਰੂ ਦੇ ਅੱਗੇ ਵਿਛ ਜਾਣਾ, ਗੁਰੂ ਦੇ ਦਰ ਦੇ ਉੱਤੇ ਆ ਕੇ ਡਿੱਗ ਪੈਣਾ, ਐ ਮਾਲਕ ਹੁਣ ਤੂੰ ਹੀ ਹੈ, ਅਸੀਂ ਆਪਣੇ ਆਪ ਕੁਛ ਨਹੀਂ। ਗੁਰਬਾਣੀ ਦੇ ਵਿੱਚ ਦਰਜ ਹੈ ਨਾ, ਮੇਰ ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ। ਪਿਆਰਿਓ, ਜਿੰਨਾ ਚਿਰ ਬੰਦਾ ਮੈਂ ਮੇਰੀ ਕਰਦਾ, ਮੈਂ ਕੀਤਾ, ਤੇ ਇੱਕ ਵੀ ਕੰਮ ਸਤਿਗੁਰੂ ਕਹਿੰਦੇ ਨੇਪਰੇ ਨਹੀਂ ਜੇ ਚੜ੍ਹਦਾ ਆਪਣੀ ਮਰਜ਼ੀ ਨਾਲ। ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ। ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰਿਆ। ਜਦੋਂ ਮੈਂ ਮੇਰੀ ਖਤਮ ਹੋ ਗਈ, ਐ ਮੈਂ ਕੀਤਾ, ਉਹ ਮੈਂ ਕੀਤਾ, ਮੈਂ ਇੱਦਾਂ ਕਰ ਦੇਣਾ ਸੀ, ਪਿਆਰਿਓ ਉਸ ਦਿਨ ਪਰਮੇਸ਼ਰ ਦੀ ਕਿਰਪਾ ਹੋਣੀ, ਉਹ ਤੋਂ ਪਹਿਲਾਂ ਨਹੀਂ ਹੋਣੀ। ਤੇ ਜਿਸ ਵੇਲੇ ਇਹ ਕਿਰਪਾ ਹੋ ਗਈ ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਹੁਣ ਮੇਰਾ ਚਿੱਤ ਪਰਮੇਸ਼ਰ ਨਾਲ ਜੁੜ ਗਿਆ, ਹੁਣ ਮੈਨੂੰ ਸਮਝ ਪੈ ਗਈ ਹੈ। ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ ਰਹਾਉ। ਤੇ ਉਹ ਸਾਡਾ ਮਿੱਤਰ ਪ੍ਰਭੂ ਜਿਹੜਾ ਹੈ ਹਰ ਮੋੜ ਤੇ ਸਾਡੀ ਰੱਖਿਆ ਕਰਦਾ ਹੈ। ਔਰ ਆਦ ਤੋਂ ਲੈ ਕੇ ਸਾਡੇ ਪਹਿਲਾਂ ਤੋਂ ਵੀ ਹੈਗਾ ਸੀ, ਸਾਡੇ ਜਾਣ ਤੋਂ ਮਗਰੋਂ ਵੀ ਇੱਥੇ ਹੈ, ਤੇ ਚੱਲ ਰਹੇ ਸਮੇਂ ਦੇ ਵਿੱਚ ਵੀ ਪਿਆਰਿਓ ਕੱਲਾ ਅਕਾਲ ਪੁਰਖ ਪਰਮਾਤਮਾ ਹੈ ਜਿਹੜਾ ਸਾਡੀ ਬਾਂਹ ਫੜ ਸਕਦਾ ਹੈ। ਉਹਨੂੰ ਸੱਜਣ ਵੀ ਕਹਿ ਸਕਦੇ ਹਾਂ, ਉਹਨੂੰ ਮਿੱਤਰ ਵੀ ਕਹਿ ਸਕਦੇ ਹਾਂ। ਮੈਂ ਨਹੀਂ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿ ਰਹੇ ਨੇ। ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹੁਣ ਜਦੋਂ ਨੌ ਹੀ ਦਰਵਾਜ਼ੇ ਨੇ, ਦਸਵਾਂ ਖੁੱਲ੍ਹਾ ਨਹੀਂ, ਓਨਾ ਚਿਰ ਸਮਝ ਨਹੀਂ। ਤੇ ਪਿਆਰਿਓ ਜਿਸ ਦਾ ਦਸਵਾਂ ਖੁੱਲ੍ਹ ਗਿਆ, ਵਰਤਮਾਨ ਭੂਤਕਾਲ ਭਵਿੱਖ ਕਾਲ ਉਹ ਤਿੰਨਾਂ ਦੀ ਸੋਝੀ ਰੱਖਦਾ ਜੀ। ਉਹਨੂੰ ਤਿੰਨਾਂ ਦੀ ਸੋਝੀ ਆ ਜਾਂਦੀ ਹੈ। ਪਿਛਲੇ ਕਰਮਾਂ ਦਾ ਲੇਖਾ ਵੀ ਉਹ ਸਮਝ ਲੈਂਦਾ ਹੈ। ਤੇ ਪਿਆਰਿਓ ਚੱਲ ਰਹੇ ਸਮੇਂ ਦੇ ਵਿੱਚ ਜੋ ਅਣਹੋਣੀ, ਜੋ ਘਟਨਾ, ਜੋ ਸੁਖਦ ਸਮਾਂ ਆਉਣਾ, ਉਹ ਵੀ ਜਾਂਚ ਲੈਂਦਾ ਹੈ। ਆਉਣ ਵਾਲੇ ਸਮੇਂ ਦੀ ਵੀ ਉਹਨੂੰ ਭਾਖਿਆ ਹੁੰਦੀ ਹੈ। ਪਰ ਜੇ ਉਹ ਆਪਣੇ ਮੂੰਹੋਂ ਵਡਿਆਈ ਨਾ ਕਰੇ, ਨਾ ਜਤਾਵੇ, ਆਪਣੇ ਅੰਦਰ ਪਰਮੇਸ਼ਰ ਦਾ ਪਿਆਰ ਬਣਾਈ ਰੱਖੇ, ਉਜਾਗਰ ਨਾ ਹੋਣ ਦੇਵੇ, ਕਿਉਂਕਿ ਜੇ ਉਜਾਗਰ ਕਰਦਾ ਹੈ ਤੇ ਪਿਆਰਿਓ ਫਿਰ ਮੈਂ ਮੇਰੀ ਆ ਗਈ, ਤੇ ਜਦੋਂ ਮੈਂ ਮੇਰੀ ਆ ਗਈ ਕਹਾਣੀ ਖਤਮ ਹੋ ਗਈ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਸ ਵੇਲੇ ਉਹ ਭੂਤੀਆ ਹਵੇਲੀ ਦੇ ਵਿੱਚ ਬੰਦ ਕੀਤਾ ਗਿਆ ਆਗਰੇ ਪਿਆਰਿਓ, ਤੇ ਉੱਥੇ ਕਹਿੰਦੇ ਬੜਾ ਦਿਓ ਦੈਂਤ ਰਹਿੰਦਾ ਸੀ। ਬੰਦ ਇਸ ਕਰਕੇ ਕੀਤਾ ਸੀ ਕਿ ਇਹ ਡਰਦੇ ਮਾਰੇ ਉਹਦੇ ਕੋਲੋਂ ਸਾਰਾ ਕੁਛ ਮੰਨ ਜਾਣਗੇ, ਦੀਨ ਕਬੂਲ ਕਰ ਲੈਣਗੇ, ਸਾਨੂੰ ਔਖਿਆਈ ਨਹੀਂ ਹੋਵੇਗੀ, ਇਸਲਾਮ ਦੇ ਵਿੱਚ ਆ ਜਾਣਗੇ। ਹੁਣ ਜਦੋਂ ਦੈਂਤ ਨੇ ਆਪਦਾ ਸਾਰਾ ਪਿਆਰੇ ਜ਼ੋਰ ਲਾ ਲਿਆ, ਨਹੀਂ ਗੱਲ ਬਣੀ, ਮੱਥਾ ਟੇਕਿਆ, ਮਾਫੀ ਮੰਗੀ, ਤੇ ਗੁਰੂ ਸਾਹਿਬ ਵਾਸਤੇ ਬਾਹਰੋਂ ਗੰਨੇ ਤੋੜ ਕੇ ਲਿਆਇਆ। ਗੰਨੇ ਜਦੋਂ ਗੰਨੇ ਤੋੜ ਕੇ ਲਿਆਇਆ ਤੇ ਗੁਰੂ ਸਾਹਿਬ ਨੂੰ ਭੇਟਾ ਕੀਤੇ, ਗੁਰੂ ਸਾਹਿਬ ਗੰਨਾ ਚੂਪਦੇ ਨੇ, ਛਿੱਲਾਂ ਬਾਹਰ ਸੁੱਟਦੇ। ਹੁਣ ਸਾਹਮਣੇ ਭਾਈ ਮੱਤੀ ਦਾਸ ਜੀ ਬੈਠੇ ਨੇ, ਉਹ ਗੁਰੂ ਸਾਹਿਬ ਦੀਆਂ ਜੂਠੀਆਂ ਛਿੱਲਾਂ ਹੀ ਚੂਪੀ ਜਾਂਦੇ। ਔਰ ਜਿਸ ਵੇਲੇ ਛਿੱਲਾਂ ਦੋ ਚਾਰ ਚੂਪੀਆਂ ਤੇ ਸਤਿਗੁਰੂ ਦੀ ਐਸੀ ਕਿਰਪਾ ਹੋਈ ਕਿ ਉਹਨੂੰ ਸੋਝੀ ਹੋ ਗਈ, ਦਸਵਾਂ ਖੁੱਲਣ ਵਾਲੀ। ਜੋਸ਼ ਇਤਨਾ ਆ ਗਿਆ, ਪਰਮੇਸ਼ਰ ਦੀ ਇਤਨੀ ਕਿਰਪਾ ਹੋ ਗਈ, ਕਹਿਣ ਲੱਗਾ, ਸਤਿਗੁਰੂ ਜੇ ਮੈਨੂੰ ਆਗਿਆ ਬਖਸ਼ਿਸ਼ ਕਰੋ ਨਾ ਤੇ ਮੈਂ ਦਿੱਲੀ ਤੇ ਲਾਹੌਰ ਦੀ ਇੱਟ ਦੇ ਨਾਲ ਇੱਟ ਖੜਕਾ ਸਕਦਾ। ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾਓ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਵਿੱਚ ਕਿਤਨੀ ਸ਼ਕਤੀ ਹੋਵੇਗੀ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਦੇ ਵਿੱਚ ਕਿਤਨੀ ਸ਼ਕਤੀ ਹੋਵੇਗੀ, ਜਿਨ੍ਹਾਂ ਨੇ ਕਰਾਮਾਤ ਨਹੀਂ ਦਿਖਾਈ, ਹੋਸ਼ ਦੇ ਵਿੱਚ ਰਹਿ ਕੇ ਜ਼ਬਰਦਸਤ ਸਬਰ ਨਾਲ ਮੁਕਾਬਲਾ ਕੀਤਾ। ਤਤੀਆਂ ਲੋਹਾਂ ਤੇ ਬੈਠਣਾ, ਦੇਗਾਂ ਵਿੱਚ ਉਬਲ ਜਾਣਾ, ਤਤੀ ਰੇਤਾ ਸਿਰ ਦੇ ਵਿੱਚ ਪਵਾ ਲੈਣੀ। ਪਿਆਰਿਓ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਸਤਿਗੁਰੂ ਦੀ ਕਿਰਪਾ ਦੇ ਵਿੱਚ ਬਣੇ ਰਹਿਣਾ। ਔਰ ਇਸੇ ਤਰ੍ਹਾਂ ਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵਿੱਚ ਵੀ ਇਹ ਗੁਣ ਦੈਵੀ ਗੁਣ ਸਨ। ਤਾਂ ਹੀ ਜਿਹੜੇ ਆਪਾਂ ਵਿਚਾਰ ਕਰ ਰਹੇ ਹਾਂ ਨਾ ਕਿ ਜਿਸ ਦੇ ਕੋਲ ਕੁਛ ਆ ਜਾਂਦਾ ਹੈ ਅਸੀਂ ਉਛਲ ਜਾਂਦੇ ਹਾਂ, ਅਸੀਂ ਗਵਾ ਬਹਿੰਦੇ ਹਾਂ, ਪਰ ਜਿਹੜਾ ਗੁਰਮੁਖ ਆ ਉਹ ਗੁਰੂ ਦੀ ਮੱਤ ਤੇ ਚੱਲ ਕੇ ਆਪਾ ਭਾਵ ਨਹੀਂ ਦਿਖਾਉਂਦਾ, ਤਾਕਤ ਉਹਦੇ ਕੋਲ ਬਹੁਤ ਹੁੰਦੀ ਹੈ।
ਹੁਣ ਜਦੋਂ ਮਤੀ ਦਾਸ ਨੇ ਬਚਨ ਕੀਤੇ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬੜੇ ਹੱਸੇ, ਖੁਸ਼ ਹੋਏ, ਕਹਿਣ ਲੱਗੇ, ਮਤੀ ਦਾਸ ਇੱਧਰ ਆ। ਗੁਰੂ ਸਾਹਿਬ ਦੇ ਕੋਲ ਗਿਆ, ਪ੍ਰਣਾਮ ਕੀਤੀ, ਕੰਡ ਦੇ ਉੱਤੇ ਥਾਪੀ ਮਾਰੀ ਪਿਆਰਿਓ, ਸਾਰੀ ਸੱਤਿਆ ਖਿੱਚ ਲਈ ਉਹਨੇ। ਕਹਿੰਦੇ, ਮਤੀ ਦਾਸ ਹੁਣ ਦੱਸ ਕੀ ਕਹਿੰਦਾ? ਕਹਿਣ ਲੱਗਾ, ਜੀ ਤੁਹਾਡੀਆਂ ਤੁਸੀਂ ਜਾਣੋ। ਕਹਿੰਦਾ, ਜੇ ਪਰਮੇਸ਼ਰ ਦੀ ਕਿਰਪਾ ਹੋ ਜਾਏ ਉਹਨੂੰ ਜ਼ਾਹਰ ਨਹੀਂ ਕਰੀਦਾ। ਹੁਣ ਤੂੰ ਕਿਹਾ ਕਿ ਮੈਂ ਇੱਟ ਨਾਲ ਇੱਟ ਖੜਕਾ ਸਕਦਾ, ਤੇ ਜਬ ਲਗ ਮੇਰੀ ਮੇਰੀ ਕਰੇ ਤਬ ਲਗ ਕਾਜ ਇੱਕ ਨਹੀਂ ਸਰੇ, ਬਚਨ ਕਰ ਰਹੇ ਆਪਾਂ। ਕਹਿੰਦਾ ਇਦਾਂ ਨਹੀਂ, ਕਰਾਮਾਤ ਨਾਮ ਹੈ ਕਹਿਰ ਦਾ, ਅਸੀਂ ਕਰਾਮਾਤ ਦਿਖਾਉਣ ਨਹੀਂ ਆਏ, ਅਸੀਂ ਜ਼ਬਰਦਸਤ ਸਬਰ ਨਾਲ ਮੁਕਾਬਲਾ ਕਰਾਂਗੇ ਤੇ ਹਿੰਦੂ ਧਰਮ ਦੀ ਰੱਖਿਆ ਕਰਾਂਗੇ। ਸੋ ਕਹਿਣ ਦਾ ਭਾਵ ਆਪਾਂ ਆਪਣੀ ਵਿਸ਼ੇ ਵੱਲ ਨੂੰ ਮੁੜੀਏ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ। ਜਦੋਂ ਹੈਰਾਨੀਜਨਕ ਕੌਤਕ ਤੱਕ ਲੈਂਦੇ ਸੀ ਸਤਿਗੁਰੂ, ਤੇ ਉਸ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਸੀ। ਇਸ ਕਰਕੇ ਹੀ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਤੇ ਪਿਆਰਿਓ, ਅਸੀਂ ਵੀ ਉਸ ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਦੇ ਪਾਤਰ ਬਣ ਜਾਈਏ, ਅਸੀਂ ਉਸ ਦੇ ਦਰ ਤੇ ਐਂ ਡਿੱਗੀਏ ਜਿਵੇਂ ਕਿ ਰੱਖਿਆ ਹੀ ਮਾਲਕ ਕਰੇਗਾ, ਕੋਈ ਹੋਰ ਨਹੀਂ। ਤੇ ਪਿਆਰਿਓ, ਤਾਂ ਜਾ ਕੇ ਕਿਰਪਾ ਬਣੇਗੀ ਤੇ ਮੇਰੀ ਮੇਰੀ ਮੈਂ ਨੂੰ ਛੱਡਣਾ ਪਵੇਗਾ, ਮੈਂ ਦੇ ਨਾਲ ਕੋਈ ਪ੍ਰਾਪਤੀ ਨਹੀਂ ਹੋਵੇਗੀ। ਸੋ ਇਹ ਸੀ ਅੱਜ ਦਾ ਹੁਕਮ ਪਿਆਰਿਓ, ਧਨਾਸਰੀ ਰਾਗ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਉਚਾਰਨ ਕੀਤਾ ਹੋਇਆ ਸ਼ਬਦ। ਧੰਨਤਾ ਦੇ ਯੋਗ ਹੋ, ਆਪਣਾ ਕੀਮਤੀ ਸਮਾਂ ਗੁਰੂ ਦਰਾਂ ਤੇ ਲਗਾਉਂਦੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਜੀ ਦੀਆਂ ਸੇਵਾਵਾਂ, ਆਪ ਜੀ ਦਾ ਆਉਣਾ ਥਾਂ ਪਾਵੇ। ਆਓ ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।